ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਟੋਟਲ 7 ਨਗ ਦਿਖਾਵਾਂਗੇ ਵਹਿੜਾਂ ਦੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ ਕੱਲੇ ਕੱਲੇ ਨਗ ਬਾਰੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਸੁਖਜਿੰਦਰ ਸਿੰਘ ਬਾਈ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
98763 20661।
9876320661। ਅੱਜ ਦੀ ਘੜੀ ਆਪਣੇ ਘਰੇ 7 ਵਹਿੜਾਂ ਸੇਲ ਵਾਲੀਆਂ ਅਵੇਲੇਬਲ ਆ।
7 ਹੈ ਜੀ।
ਠੀਕ ਹੈ, ਇੱਕ ਆਪਣੇ ਕੋਲ ਹੋਰ ਆਉਣ ਵਾਲੀ ਆ ਹਨਾ, 8 ਨਗ ਅਵੇਲੇਬਲ ਮਿਲਣਗੇ ਜਮਾ।
ਹਾਂਜੀ, 8 ਜੀ।
ਠੀਕ ਹੈ, ਤੇ ਰੇਟ ਜਮਾ ਮਾਰਕੀਟ ਵਾਲਾ ਹੋਊਗਾ।
ਮਾਰਕੀਟ ਵਾਲਾ। 4 ਸੂਈਆਂ ਵੀਰੇ, 4 ਗੱਭਣਾਂ।
ਠੀਕ ਹੈ, ਮੰਨ ਕੇ ਚੱਲ ਵੀ ਜਿਹੜਾ ਬੰਦਾ ਆ ਗਿਆ ਮਨ ਨੂੰ ਜਚੂ ਉਹਦੇ।
ਜੱਜੂ ਬਾਈ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਵੇਂ ਜਰਸੀ ਦੇਖੀ ਜਾਂਦੇ ਆ, ਕਿਹੜਾ ਸੂਆ ਬਾਈ ਜੀ ਸੂਈ ਹੈ ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹ ਵੀਰੇ ਦੂਜਾ ਸੂਆ, ਪਰਸੋਂ ਦੀ ਸੂਈ ਵੀ ਹੈ।
ਹਾਂਜੀ, ਠੀਕ ਹੈ,
ਹੁਣ ਇਹਦੇ ਥੱਲੇ 11 ਤੋਂ 12 ਲੀਟਰ ਬੋਲਾ ਤਿਆਰ ਹੈ।
6 ਲੀਟਰ ਲਗਭਗ ਟਾਈਮ ਦਾ ਹਾਜ਼ਰ ਹੈਗਾ।
ਬਿਲਕੁਲ ਬਾਈ ਤਿਆਰ ਆ। 15 ਨਹੀਂ ਕਹਿੰਦੇ ਆਪਾਂ, 12 ਕਹਿੰਦੇ ਵੀ 12 ਲੀਟਰ ਬਿਲਕੁਲ ਰੈਡੀ ਹੈ, ਮਗਰ ਵੱਛੀ।
ਮਗਰ ਜਰਸੀ ਦੀ ਆ ਗਈ ਵੱਛੀ, ਜੇਰ ਡਾਨਾ, ਘਰੇ ਸੂਈ ਵੀ ਉਸ ਗੱਲੋਂ ਬੇਫਿਕਰ ਹੋ ਜੇ ਬੰਦਾ।
ਹਾਂਜੀ, ਓਕੇ ਬਾਈ, ਬੇਫਿਕਰ ਹੋ ਕੇ ਵੀਡੀਓ ਦਿਖਾ ਦਾਂਗੇ।
ਠੀਕ ਹੈ, ਤੇ ਚੋਣ ਚਵਾ ਬਿਲਕੁਲ ਓਕੇ ਆ।
ਬਿਲਕੁਲ ਓਕੇ ਬਾਈ, ਰੇਂਜ ਜਾਇਜ਼ ਹੋਊ ਬਾਈ, ਬਿਲਕੁਲ ਕਰਾਂਗੇ ਸਾਰੀਆਂ ਦੀ।
ਰੇਂਜ ਇਹਦੀ ਕਿੰਨੀ ਹੋਊਗੀ? ਫੋਨ ਤੇ ਹੋ ਸਾਰੀਆਂ ਦਾ ਤੋਰੋ ਜੀ ਬਾਹਰ ਨੂੰ ਉਹਨੂੰ। ਸੋ ਵੀਰੋ ਪਹਿਲਾ ਨੰਬਰ ਆਪਾਂ ਜਿਹੜੀ ਜਰਸੀ ਦੇਖੀ ਜਾਂਦੇ ਆ, ਦੂਸਰਾ ਸੂਆ ਸੂਈ ਸਵਾਈ ਆ,
ਸੁਨੀਲ
12 ਲੀਟਰ ਦੁੱਧ ਨੈਟ ਹਾਜ਼ਰ ਆ। ਆਪਾਂ ਵੀਰੇ ਅੰਦਾਜ਼ਾ ਲਾਈਏ ਜੇ ਮੈਲਾ ਵਗੈਰਾ ਮਾਰ ਗਈ, ਕਿੰਨਾ ਕੁ ਦੁੱਧ ਹਾਈਐਸਟ ਪਾ ਦੂ ਇਹ?
ਵੀਰੇ, ਆਪਾਂ 16 17 ਕਹਿੰਦੇ ਵੀ ਦੇ ਦੂ, ਆਪਾਂ 35 ਨਹੀਂ ਕਹਿੰਦੇ, 30 ਨਹੀਂ ਕਹਿੰਦੇ।
ਠੀਕ ਹੈ, ਮੰਨ ਕੇ ਚਲੋ ਵੀ 16 ਲੀਟਰ ਵੀ ਡੋਲੂ ਨਹੀਂ ਜਾ ਕੇ ਜਾਣ ਦਿੰਦੀ ਕਿਸੇ ਦੇ ਘਰੇ।
ਮੈਂ ਕਿਹਾ ਕਿਸੇ ਘਰੇ ਨਹੀਂ ਬਾਈ, ਠੰਡੀ ਸੀਲ ਬਹੁਤ ਹੈ,
ਠੀਕ ਹੈ, ਸੋ ਵੀਰੋ ਜਰਸੀ ਆਪਾਂ ਤੁਹਾਨੂੰ ਪੂਰੀ ਸਾਫ ਸੁਥਰੀ ਸੂਈ ਸਵਾਈ ਆ, ਧਾਰਾ ਵਗੈਰਾ ਓਕੇ ਆ ਤੇ ਜੇਰ ਵਗੈਰਾ ਕੰਮ ਜਮਾ ਟੋਟਲ ਡਨ ਆ। ਦੂਜਾ ਸੂਆ ਸੂਈ ਸਵਾਈ ਆ। ਰੇਟ ਵੀਰ ਕਹਿੰਦਾ ਬਿਲਕੁਲ ਜਿਹੜੇ ਬੰਦੇ ਨੇ ਪਹਿਲੇ ਨੇ ਕਾਲ ਕਰ ਲਈ ਉਹਦੇ ਵੀ ਰੇਟ ਇਹਦਾ ਪਸੰਦ ਆਊਗਾ, ਵਾਜਬ ਰੇਟ ਹੋਊਗਾ, ਕਿਉਂਕਿ ਵਪਾਰ ਦਾ ਕੰਮ ਆ, ਨਗ 7-8 ਆ, ਕਈ ਵਾਰ ਵਪਾਰੀ ਉਹ ਵੀ ਖਰੀਦਣ ਆ ਜਾਂਦਾ ਹਨਾ।
ਕੋਈ ਚੱਕਰ ਨਹੀਂ ਬਈ, ਆਪਾਂ ਧਾਰਾ ਮਾਰ ਕੇ ਵਿਖਾਉਣੇ ਇਹਨੂੰ,
ਠੀਕ ਹੈ, ਧਾਰਾਂ ਵੀ ਆਪਾਂ ਇਹਦੇ ਮਾਰ ਦਿੰਦੇ ਆ, ਚਾਹੇ ਬੰਦਾ ਆਨਲਾਈਨ ਮੰਗਾ ਲੇ, ਬੇਫਿਕਰ ਹੋ ਜਾਏ।
ਕੋਈ ਬੇਧੜਕ ਹੋ ਕੇ ਬਾਈ।
ਸੋ ਵੀਰੋ ਧਾਰਾਂ ਦੇਖ ਸਕਦਾ ਥੱਲੇ, ਕਿਆ ਪਤਾ ਚੋਣ ਦੇਖੋ ਪੂਰਾ ਸੋਹਣਾ ਸਾਫ ਸੁਥਰਾ ਕਰਮ ਵਾਲੀ ਦੇ, ਤੇ ਦੁੱਧ ਵੀ ਵੀਰੇ ਜਮਾ ਚਿੱਟਾ ਹਣਾ ਜਮਾ।
ਮੈਂ ਕਿਹਾ ਬਾਈ ਚਿੱਟਾ ਦੁੱਧ ਆ।
ਸੋ ਵੀਰੇ ਨਜ਼ਾਰੇ ਲਿਆ ਦੇਣੇ ਜਮਾ ਇਹਨੇ। ਤੇ ਬਾਕੀ ਆਪਾਂ ਨੂੰ ਮੇਨ ਗੱਲ ਇਹਦੇ ਨਿਆਣਾ ਵੀ ਨਹੀਂ ਪਾਉਣਾ ਪੈਂਦਾ ਕੋਈ ਹਨਾ।
ਮੈਂ ਕਿਹਾ ਐਂ ਬਹਿ ਜਾ ਬਾਈ,
ਸੋ ਆਹ ਦੇਖੋ ਕਿਆ ਬਾਤ ਆ, ਗਰਨੇ ਕੱਢਦੇ ਜਮਾ ਪੱਕੀਆਂ ਇੱਟਾਂ ਦੇ ਵਿੱਚ ਮੋਹਰੀਆਂ ਕਰਦੀ ਤੁਰੀ ਜਾਂਦੀ ਹੈ। ਤੇ ਦੁੱਧ ਚੰਗੀ ਸੇਵਾ ਕਰ ਲੈ 16 ਨਹੀਂ 15 14 ਦੇ ਤਾਂ ਖੇਡੂਗੀ ਜਮਾ।
ਬਾਈ ਆਰਾਮਦਾਰੀ ਨਾਲ ਬਾਈ। ਆਪਾਂ 20 ਨਹੀਂ ਕਹਿੰਦੇ, 25 ਨਹੀਂ ਕਹਿੰਦੇ, ਠੀਕ ਹੈ ਨਾ, ਆਪਾਂ 16 17 ਕਹਿੰਦੇ ਵੀ ਮੰਨ ਕੇ ਲੈ।
ਠੀਕ ਠੀਕ ਹੈ, ਹਾਂਜੀ। ਅੱਗੇ ਦੂਜੇ ਨੰਬਰ ਦੀ ਗੱਲ ਕਰੀਏ ਆਪਾਂ ਜੀ, ਸੂੰਦੀ ਆ ਜੀ,
ਇਹ ਵੀਰੇ ਪਹਿਲੇ ਸੂਈ ਹੈ। ਹਾਂ, ਸੂਣ ਵਾਲੀ ਹੈ, ਪਹਿਲਾ ਸੂਆ।
ਚੌਗੀ ਹੋਊ ਲਗਭਗ ਦੋਹੋਂ।
ਇਹ ਛਿੱਗੀ ਹੈ ਬਾਈ,
ਠੀਕ ਹੈ, ਕੈ ਦਿਨ ਲੈ ਜਾਊਗੀ ਜੀ ਸੂਣ ਦੇ ਅਜੇ?
ਦੇ ਲੈ ਜੂ ਬਾਈ ਹਜੇ 5-7 ਤੇ।
ਸੋ ਇੱਕ ਹਫ਼ਤਾ ਸੂਣ ਚ ਬਾਕੀ ਪਿਆ, ਤੇ ਝੋਲੀ ਵਾਲੇ ਪਾਸੋਂ ਖਬਰਦਾਰ ਆ ਥੱਲੋਂ ਹਨਾ।
ਥਣ ਥੁਣ ਬਾਈ ਬੜਾ ਚੰਗਾ ਦੇਖੋ, ਲੇਵਾ ਲੂਆ
ਠੀਕ ਹੈ, ਆਪਾਂ ਤਜਰਬਾ ਜਿਹਾ ਲਾ ਕੇ ਚੱਲੀਏ, ਕਿਉਂਕਿ ਤੁਹਾਨੂੰ ਵਪਾਰ ਕਰਦੇ ਨੂੰ ਕਾਫੀ ਟਾਈਮ ਹੋ ਗਿਆ, ਤੁਹਾਡਾ ਮਨ ਕੀ ਕਹਿੰਦਾ ਵੀ ਕਿੰਨਾ ਦੁੱਧ ਪਾ ਸਕਦੀ ਆ?
ਬਈ 18 ਤੋਂ 20 ਚਾਹੀਦਾ ਇਹਨੂੰ ਦੇਣਾ।
ਜਾਇਜ਼ ਗੱਲ ਆ।
ਹਾਂ
ਤੇ ਥੋੜੀ ਪੈਂਦੀ ਆ ਕ੍ਰਾਸ, ਥੋੜੀ ਵਜਨ ਵਾਲੀ ਆ ਗਈ ਹਨਾ।
ਹਾਂ ਬਾਈ,
ਠੀਕ ਹੈ, ਸੋ ਦੁੱਧ ਪੀਣ ਵਾਲਾ ਸੌਦਾ ਮਤਲਬ ਘਰੇਲੂ ਬੰਦੇ ਦੇ ਕੰਮ ਦੀ ਚੀਜ਼ ਹੈਗੀ ਆ।
ਬਾਈ ਜੋੜਾ ਮਰਜੀ ਲੈ ਬਾਈ, ਲੈ ਜੀ।
ਤੇ ਹਫ਼ਤਾ ਲੈ ਜਾਓ ਬਾਈ ਜੀ।
ਸੋ ਵੀਰ
ਹਜੇ ਚੀਪਾ ਬਾਹਲਾ ਚੰਗਾ ਆਉਂਦਾ ਬਾਈ, ਮੈਂ ਕਿਹਾ ਜਮੀ ਸ਼ਹਿਦ ਆਉਂਦਾ।
ਅੱਛਾ ਮਖਿਆਲ ਹੀ ਹੋਣਾ ਜਮਾ ਹਲੇ। ਠੀਕ ਆ, ਸੁਆਹ ਦੇਖੋ ਜਮਾ, ਹਾਂ ਹਾਂ ਹਾਂ, ਇਹ ਆ ਜਮਾ ਦਸਾਂ ਵਾਲੀ ਗੂੰਦ ਦੀ ਡੱਬੀ ਹਨਾ। ਸੋ ਨਜ਼ਾਰੇ ਲਿਆ ਦਿੰਦੇ ਆ ਜਮਾ ਇਹਨੇ। ਤੇ ਬਾਕੀ ਕੋਈ ਬਾਹਲਾ ਢੀਚਕ ਬਣਨੀ, ਸਾਈਜ਼ ਵੀ ਠੀਕ ਆ ਵਧੀਆ। ਸੋ ਇਹ ਜਿਵੇਂ ਸਾਂਗੇ ਵੀ ਤੂੰ ਥੱਲੇ ਬੰਨਣ ਵਾਲੀਆਂ ਚੀਜ਼ਾਂ ਤੁਹਾਨੂੰ ਉਹ ਦਿਖਾਉਂਦੇ ਪਏ ਆ, ਕਿਉਂਕਿ ਹੁਣ ਮੂਹਰੇ ਮਾਰਚ ਦਾ ਮਹੀਨਾ ਨੇੜੇ ਆਉਂਦਾ ਜਾਂਦਾ ਤੇ ਇਹਨਾਂ ਨਾਲ ਜਿਵੇਂ ਕਹਿੰਦੇ ਆਉਣ ਵਾਲਾ ਟਾਈਮ ਤੇਰੇ ਬਾਈ ਦਾ ਇਹਨਾਂ ਨੇ ਚੱਲਣਾ ਹੁਣ ਜਮਾ ਨਜ਼ਾਰੇਦਾਰ ਜਮਾ।
ਮੋੜ ਲਿਆ, ਮੋੜ ਲਿਆ, ਉਹ ਮੋੜ ਲਿਆ
ਪਲੂਣ ਪਹਿਲਾ ਸੂਆ ਸੁੰਦੀ ਆ ਤੇ ਮੋੜਦਾ ਕੋਈ ਗੱਲ ਨਹੀਂ, ਪਲੀ ਪੁਲੀ ਵੀ ਵਧੀਆ। ਤੇ ਬਾਕੀ ਥਣ ਦੇਖੋ ਜਮਾ ਕਿਆ ਬਾਤਾਂ, ਮੋਟਾ ਸੋਹਣਾ ਥਾਣਾ, ਅੱਗੇ ਪਿੱਛੇ ਦਾ ਹਵਾਨਾ ਕੱਢਣਾ ਨੇ, ਦੇਖੋ ਕਿਆ ਬਾਤਾਂ, ਪੂਰਾ ਸੋਹਣਾ ਖੂਬਸੂਰਤ ਹਵਾਨਾ ਤੇ ਸਾਫ ਸੁਥਰੀ ਆ ਪੂਰੀ ਜਮਾ ਪੂਰੀ। ਮੰਨ ਕੇ ਚੱਲੋ ਵੀ ਘਰੇਲੂ ਬੰਦੇ ਦੇ ਬਜਟ ਦੇ ਵਿੱਚ ਤੇ ਖੁਰਾਕ ਜਿਹੜੀ ਪਾ ਕੇ ਉਹਦੇ ਮੰਨ ਕੇ ਚੱਲੋ ਵਾਤਾਵਰਨ ਜਿਵੇਂ ਆਪ ਆਪਣੇ ਘਰਾਂ 'ਚ ਹੁੰਦਾ ਵੀ ਦਰਖਤ ਥੱਲੇ ਬੰਨੇ ਆ, ਉਸ ਅਕੋਰਡਿੰਗ ਬਿਲਕੁਲ ਸੂਟ ਕਰੂ ਬੱਚੀ ਦੂਜੇ ਨੰਬਰ ਵਾਲੀ, ਕਿਆ ਬਾਤ। ਤੇ ਬਾਈ ਜੀ ਤੀਜੇ ਨੰਬਰ ਆਪਾਂ ਜਿਹੜੀ ਵਹਿੜ ਦੇਖਦੇ ਆ ਜੀ,
ਬਾਈ। ਇਹ ਵੀ ਪਹਿਲੇ ਸੂਏ ਆ, ਮੂੰਹੋਂ ਛੇ ਦੰਦ
ਮੂੰਹੋਂ ਛੇ ਦੰਦ, ਪਲੂਣ ਪਹਿਲਾ ਸੂਆ ਸੂੰਦੀ ਪਈ ਆ।
ਪਹਿਲਾ
ਠੀਕ ਹੈ, ਇਹਦਾ ਆਪਾਂ ਨੂੰ ਕੀ ਅਨੁਮਾਨ ਆ ਦੁੱਧ ਵਾਲਾ ਜੀ?
ਵੀਰੇ, ਇਹ ਤੋਂ ਵੀ 17 18 ਦੀ ਉਮੀਦ ਆ।
17-18 ਕਿਲੋ ਤੇ ਲਗਭਗ ਇੱਕ ਅੱਧਾ ਦਿਨ ਹੀ ਕੱਢੂ ਹਨਾ।
ਹਾਂ ਬਾਬਾ ਜੀ, ਹਾਂ, ਇਹ ਅੱਜ ਸੂਬੇ, ਰਾਤ ਨੂੰ ਸੂਬੇ, ਸਵੇਰੇ ਸੂਬੇ।
ਠੀਕ ਹੈ, ਹਵਾਨੇ 'ਚ ਵਲ ਕੱਢੀ ਖੜੀ ਆ ਜਮਾ ਤੇ ਪਹਿਲਾ ਸੂਆ ਸੂੰਦੀ ਆ।
ਹਾਂ ਹਾਂਜੀ,
ਤੋਰਿਓ ਬਾਈ ਜੀ ਇਹਨੂੰ ਵੀ। ਸੋ ਵੀਰ ਤੀਜੇ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਆ, ਕੱਦ ਕਾਠ ਠੀਕ ਆ, ਜਿੰਦ ਜਾਨ ਦੇ ਵਿੱਚ ਆ। ਤੇ ਬਾਕੀ ਥਣ ਦੇਖੋ, ਗੁਲਾਬੀ ਗੁਲਾਬੀ ਥਾਣਾ ਕਰਮ ਵਾਲੀ ਦੇ ਤੇ ਸੋਹਣਾ ਹਾਥੀ ਚਵਾਈ ਵਾਲਾ ਥਾਣਾ। ਸੋ ਦੇਖੋ ਮੂੰਹ ਮੱਥੇ ਦੀ ਚੰਗੀ ਆ। ਸੋ ਜਿੰਨੇ ਆਪਾਂ ਇਹਨੂੰ ਵਹਿੜਾ ਦਿਖਾਉਣੇ ਪਏ ਆ ਜਿਹੜੇ ਤੀਜੇ ਨੰਬਰ ਤੇ ਵੀ ਇਹ ਕ੍ਰਾਸ ਪਾਣਾ, ਕਿਉਂਕਿ ਮੂਹਰੇ ਗਰਮੀ ਆ ਗਈ, ਗਰਮੀ ਦੇ ਹਿਸਾਬ ਨਾਲ ਵੀਰ ਕਹਿੰਦਾ ਆਪਾਂ ਵਹਿੜਾ ਖਰੀਦੀਆਂ। ਸੋ ਦੇਖੋ ਕਿਆ ਬਾਤ ਆ, ਪੂਰਾ ਸੋਹਣਾ ਜਿੰਦ ਜਾਨ ਤੇ ਕੱਦ ਕਾਠ ਦੇ ਵਿੱਚ ਪਲੀ ਪੁਲੀ ਬਹੁਤ ਹੈ, ਇਹ ਨਹੀਂ ਗੱਲ ਵੀ ਲਿੱਸੀ ਨਾ ਵੀ ਆ ਕਿਸੇ ਪਾਸਿਓਂ, ਪੂਰੀ ਸਾਫ ਸੁਥਰੀ ਵਜਨ ਵਾਲੀ ਵਹਿੜ ਆ। ਤੇ ਬਾਈ ਜੀ ਚੌਥੇ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ, ਦੂਜਾ ਸੂਆ ਸੁੰਦੀ ਪਈ ਆ, ਮੂੰਹੋਂ ਛਿੱਗੀ, ਦੂਜਾ ਸੂਆ।
ਇਹ ਬਾਈ ਦੂਜੇ ਸੂਏ ਆ। ਹਾਂਜੀ, ਮੂੰਹੋਂ ਇਹ ਵੀ ਛਿੱਗੀ ਆ ਬਾਈ। ਹਾਂ,
ਤੇ ਦਿਨ ਕਿਆ ਕੁ ਲੈ ਜੂਗੀ ਜੀ ਅਜੇ?
ਦੇ ਲੈ ਜੂ ਵੀਰੇ ਹਜੇ ਇਹ 8 ਦਾ।
8-10 ਕੁ ਦਿਨ ਸੂਣ ਚ ਬਾਕੀ। ਕਿੰਨਾ ਕੁ ਆਪਾਂ ਇਹ ਤੋਂ ਦੁੱਧ ਦਾ ਅਨੁਮਾਨ ਲਾ ਕੇ ਚੱਲੀਏ?
ਵੀਰੇ ਦੁੱਧ ਇਹ 22 23 ਕਿਲੋ ਦੁੱਧ ਦਾ ਅਨੁਮਾਨ ਹੈਗਾ, 22 23 ਕਿਲੋ ਦੁੱਧ ਦੇ।
ਜੱਟ ਸੌਦਾ ਲਾ ਕੇ ਚੱਲੀਏ 20 ਮੰਨ ਕੇ ਲੈ ਲੇ ਬੰਦਾ।
ਨਾਰਮਲ ਗੱਲ ਹੈ ਬਾਈ, 20 ਬਾਈ
ਠੀਕ ਹੈ, ਵੀ ਚੰਗੀ ਕੇਅਰ ਕਰੂਗਾ ਤਾਂ 20 ਕਿਲੋ ਦੁੱਧ ਇਹ ਤੋਂ ਚੋਲੂਗਾ। ਜੇ ਬੰਨ ਕੇ ਦੂਜੇ ਪਾਸੇ ਝਾਕਣੇ ਨੇ ਫੇਰ ਚਾਹੇ ਲਾਂਭੇ ਦੀ ਚੱਲੇ, ਕੁਛ ਕਰੀ ਚੱਲੇ, ਉਹ ਫਾਇਦਾ ਕੋਈ
ਨਾਰਮਲ ਬਾਈ, ਨਾਰਮਲ ਬਾਈ। ਫੇਰ ਤਾਂ ਐ ਮੰਨ ਲਾ ਭਾਵੇਂ 50 ਵਾਲੀ ਲੈ ਲਿਓ, ਉਹਨੇ ਵੀ ਨਹੀਂ ਦੇਣਾ, ਜਿਹੜੀ ਮੇਨ ਗੱਲ।
ਨਹੀਂ, ਜਾਇਜ਼ ਗੱਲ ਆ ਜਮਾ। ਸੋ ਸਾਂਭ ਸੰਭਾਲ ਤੇ ਹੁੰਦਾ, ਤੋਰਿਓ ਬਾਈ ਜੀ ਇਹਨੂੰ ਵੀ। ਸੋ ਚੌਥੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ ਆ, ਦੰਦੋ ਹੈਗੀ ਆ ਇਹ ਆਪਣੀ ਛੇ ਦੰਦ, ਦੂਜਾ ਸੂਆ।
6 ਦੰਦ ਆ ਬਾਈ। ਹਾਂ,
ਦੂਜਾ ਸੂਆ, 20 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ। ਮੂੰਹ ਮੱਥੇ ਦੀ ਚੰਗੀ ਆ ਤੇ ਕੱਦ ਕਾਠ ਵਗੈਰਾ ਤੇ ਵਜਨ ਵਗੈਰਾ ਤੇ ਬਿਊਟੀ ਵੀ ਵੱਛੀ ਦੇ ਵਿੱਚ ਹੈਗੀ ਆ। ਅੱਗੇ ਮੰਨ ਕੇ ਚਲੋ ਬਰੀਡ ਦੇ ਵੀ ਹਿਸਾਬ ਨਾਲ ਸ਼ੂਟ ਕਰਦੇ ਆ, ਚੰਗੇ ਆਪਾਂ ਇਹਤੇ ਸੀਮਨ ਰਖਾਵਾਂਗੇ ਤਾਂ ਆਪਾਂ ਵਾਜਬ ਰੇਟ ਦੇ ਵਿੱਚ ਵੀ ਬਰੀਡ ਤਿਆਰ ਕਰ ਸਕਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਸੋ ਦੇਖੋ ਲੇਵਲ ਲੂਵਾ ਕਿਆ ਬਾਤਾਂ, ਤੇ ਬਾਕੀ ਲੈਗ ਸਕੋਰ ਵਗੈਰਾ ਦੇਖੋ, ਤੁਰਨੀ ਤਰਨੀ ਕਿਆ ਬਾਤਾਂ, ਬਿਲਕੁਲ ਮੋਰਨੀ ਵਰਗੀ ਆ। ਇਹ ਸੀਗੀ ਚੌਥੇ ਨੰਬਰ ਤੇ ਕਰਮ ਵਾਲੀ। ਤੇ ਅੱਗੇ ਬਾਈ ਜੀ ਗੱਲ ਕਰਦੇ ਆਪਾਂ ਪੰਜਵੇਂ ਨੰਬਰ ਤੇ, ਬੱਚੀ ਕਿਹੜਾ ਸੂਆ ਸੂੰਦੀ ਆ ਜੀ?
ਇਹ ਬਾਈ ਦੂਜੇ ਸੂਏ ਆ,
ਦੂਜਾ ਸੂਆ, ਦੰਦੋਂ ਚੌਗੀ ਸਿੱਗੀ ਹੋਣੀ ਹੈ ਵੀ।
ਇਹ ਵੀ ਛਿੱਗੀ ਹੈ ਬਾਈ।
ਠੀਕ ਹੈ, ਥੋੜੀ ਕੱਚੀ ਲੱਗਦੀ ਹੈ ਨਾ ਹਫ਼ਤੇ ਖੰਡ ਦੀ।
ਹਾਂ, ਇਹ ਬਾਈ ਦਿਨ ਲੈ ਜੂ ਬਾਈ।
ਠੀਕ ਹੈ, ਇਹ ਤੋਂ ਆਪਾਂ ਕੀ ਅਨੁਮਾਨ ਲਾ ਸਕਦੇ ਹਾਂ ਜੀ?
ਇਹ ਬਾਈ ਇਹਨੇ ਪਲੂਣ ਨਹੀਂ ਦਿੱਤਾ 24 25 ਕਿਲੋ।
24-25 ਕਿਲੋ।
ਹਾਂਜੀ
ਗਰਮੀ ਦੇ ਹਿਸਾਬ ਨਾਲ 24-25 ਮੰਨ ਕੇ ਬੰਦਾ ਲੈ ਲੇ ਚਾਹੇ।
ਬਾਈ, ਇੰਨੀ ਮੰਨ ਕੇ ਲੈ ਲੈ ਭਾਵੇਂ, ਐਤਕੀ ਮੇਰ ਤਾਂ ਹੈਗੀ ਹੈ ਵੀ ਸਮੀ ਪਲੀ ਵੀ ਆ ਵੀ 30 ਦੇ ਦੂ, ਠੰਡੀ ਵਾਧੂ ਆ ਬਾਈ।
ਠੰਡੀ ਸੀਲ ਬਹੁਤ ਆ। ਸੋ ਸੀਲ ਠੰਡੀ ਬਹੁਤ ਆ, ਦੇਖੋ ਜਮਾ ਕਿਆ ਬਾਤ ਆ। ਇਹਨੂੰ ਕਹਿੰਦਾ ਚਾਹੇ ਥੱਲੇ ਬਹਿ ਕੇ ਬਾਂਟੇ ਖੇਡੀ ਚੱਲੋ, ਤੇ ਬਾਕੀ ਥਣਾਂ 'ਚ ਬਿੱਥੀ ਦੇਖੋ, ਕਿਆ ਬਾਤ ਆ, ਪੂਰਾ ਸਾਫ ਕਰੋ ਹੱਥ ਪਾਸੇ ਬਣਾ ਜੀ। ਸੋ ਆਹ ਦੇਖੋ ਜਮਾ ਨਿੰਬੂ ਦੇ ਬਾਗ ਵਾਂਗੂ ਥਣ ਲੱਗੇ ਵੇ ਆ ਚਾਰੇ। ਗੇੜਾ ਫਿਰ ਭਰਾ ਇਹਦਾ ਵੀ ਕਢਾ ਦੇ। ਇਹ ਹੈਗੇ ਪੰਜਵੇਂ ਨੰਬਰ ਤੇ ਗੱਬਣ, ਦੂਜਾ ਸੂਆ ਸੂੰਦੀ ਆ, ਦੰਦਾਂ 'ਚ ਆ ਵੱਛੀ, ਆ ਸੌਰੀ ਸਿੱਗੀ ਆ, ਦੰਦਾਂ 'ਚ ਹੀ ਆ ਗਈ।
ਇਹ ਵੀ ਛਿੱਗੀ ਹੈ ਬਾਈ।
ਤੇ ਪਲੀ ਪੁਲੀ ਵੀ ਚੰਗੀ ਆ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ। ਕੱਦ ਕਾਠ ਤੇ ਝੋਲੀ ਵਾਲੀ ਵਹਿੜ ਆ ਪੂਰੀ, ਕਿਆ ਬਾਤ ਆ। ਸੋ ਦੇਖੋ ਇਹਦੀ ਬਿਊਟੀ ਵਗੈਰਾ, ਤੇ ਜਿੱਦੇ ਕਰਮ ਵਾਲੀ ਸੂਣ ਤੇ ਆਈ ਜਗਾੜ ਥੱਲੇ ਕਿਆ ਬਾਤ ਆ, ਤੰਬੂ ਲਾ ਦੂ ਜਮਾ ਇਹ। ਸੋ ਸਾਫ ਸੁਥਰੀ, ਸੂਣ ਨੂੰ ਇੱਕ ਹਫ਼ਤਾ ਬਾਕੀ, ਤੇ ਥਣ ਆਪਾਂ ਚਾਹੇ ਮਸ਼ੀਨੀ ਚਵਾਈ ਕਰ ਲਈ ਚਾਹੇ ਹੱਥੀ, ਤੇ ਮੁੱਠੀ ਚੋਣ ਵਾਲਾ ਥਣ ਵਧੀਆ, ਮੰਨ ਕੇ ਚੱਲੋ ਵੀ ਫੈਟ ਵਾਲਾ ਦੁੱਧ ਪਾਉਣ ਵਾਲੀ ਵਹਿੜ ਆ ਇਹ। ਤੇ ਅੱਗੇ ਆਪਾਂ ਗੱਲ ਕਰਦੇ ਆ ਜੀ ਹੁਣ 6ਵੇਂ ਨੰਬਰ ਤੇ
ਸਾਹੀਵਾਲ ਵੀਰੇ।
ਸਾਹੀਵਾਲ। ਕੈ ਦਿਨ ਹੋ ਗਏ ਸੂਈ ਨੂੰ ਜੀ?
ਇਹ ਵੀਰੇ ਪਰਸੋਂ ਸੂਈ ਹੈ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਇਹਦੇ ਮਗਰ ਬੱਚੀ ਬੱਚੀ ਹੈ ਬਾਈ।
ਠੀਕ ਹੈ, ਸੇਮ ਬੱਚੀ ਆ ਗਈ ਨਾ।
ਹਾਂ
ਠੀਕ ਹੈ, ਤੇ ਚੋਣ ਚਵਾ
ਬਾਈ, ਚੋਣ ਚਵਾ ਦਾ ਤਾਂ ਕੋਈ ਮੁੱਲ ਹੀ ਨਹੀਂ, ਠੰਡੀ ਸੀਲ ਦਾ ਨਹੀਂ ਕੋਈ ਮੁੱਲ ਇਹਦਾ, ਭਾਵੇਂ ਆਈਂ ਬਹਿ ਜਾ ਥੱਲੇ।
ਥਣ ਬਹੁਤ ਸੋਹਣਾ ਲੱਗਿਆ ਵਾ ਨਾ।
ਹਾਂ,
ਤੇ ਫਿਰ ਬਹਿ ਕੇ ਦਿਖਾ, ਇਹ ਬਿਠਾਉਂਦੀ ਆ ਕਿ ਨਹੀਂ ਬਿਠਾਉਂਦੀ? ਸੋ ਦੇਖੋ ਜਮਾ ਜਾਇਜ਼ ਗੱਲ ਆ। ਸੋ ਦੇਖੋ ਜਮਾ ਇਦਾਂ ਹੀ ਬਹਿ ਗਿਆ ਤੇ ਕੋਈ ਨਿਆਣਾ ਨਹੀਂ ਪਾਇਆ, ਹੋਰ ਨਹੀਂ ਪਾਇਆ। ਹਾ ਹਾ ਹਾ, ਕਿਆ ਬਾਤ ਆ ਜਮਾ। ਸੁਆਹ ਦੇਖੋ, ਕਿਆ ਬਾਤ ਆ ਜਮਾ। ਜਿਵੇਂ
ਅਗਲਾ ਕਹਿੰਦਾ ਬਾਈ ਸਾਹੀਵਾਲ ਆਏ ਆ, ਦੇਖ
ਸੁਆਹ ਦੇਖੋ, ਕੋਈ ਇਹ ਨਹੀਂ ਗੱਲ ਵੀ ਮੂਹਰੇ ਬੰਦਾ ਇੱਕ ਡਾਂਗ ਲਈ ਖੜਾ ਤੇ ਮਗਰੋਂ ਆਪਾਂ ਕੈਮਰਾ ਕੋ, ਇਹਨੂੰ ਕਹਿੰਦੇ ਨਦੀਆਂ ਬਾਅਦ ਉਹ ਹੁੰਦੀ ਨਦੀ ਵਗਦੀ ਹਨਾ।
ਕੁਛ ਮਰਜ਼ੀ ਹੈ ਬਾਈ, ਭਾਵੇਂ ਥੱਲੇ ਕੁਛ ਮਰਜ਼ੀ।
ਠੀਕ ਹੈ ਜੀ, ਠੀਕ ਹੈ। ਤੇ ਕਿੰਨਾ ਦੁੱਧ ਪਾ ਦੂਗੀ ਜੀ ਇਹ?
ਦੁੱਧ ਬਾਈ ਇਹ ਦੂਜਾ ਸੂਏ ਨੇ, ਪਲੂਨ ਨੇ 22-23 ਕਿਲੋ ਦਿੱਤਾ ਪਲੂਨ ਨੇ।
ਠੀਕ ਹੈ, ਹੁਣ ਕਿੰਨਾ ਹਾਜ਼ਰ ਹੈ ਜੀ
ਹੁਣ ਵੀ ਬਾਈ ਐ ਮੰਨ ਵੀ ਆਪਾਂ 25 ਦੀ ਉਮੀਦ ਰੱਖਦੇ ਆ ਵੀ 25 ਤੋਂ 28 ਲੀਟਰ ਦੁੱਧ ਦੇ
ਇਸ ਵਕਤ? ਹੋਊ 17 18 ਬੋਲੀ।
ਬਾਈ। ਹਾਂ, 15-16 ਤਾਂ ਨਾਰਮਲ ਬੋਲੀ ਹੈਗੀ ਹੈ, ਪਰਸੋਂ ਦੀ ਸੂਈ ਵੀ ਆ, 8 ਕਿਲੋ ਟਾਈਮ ਦਾ ਦੁੱਧ ਹੁਣ ਕੱਢਦੀ ਹੈ
ਠੀਕ ਹੈ, ਤੋਰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਪੂਰੀ ਸਾਫ ਸੁਥਰੀ ਸਾਹੀਵਾਲ, ਤੇ ਮੇਨ ਗੱਲ ਪਲੱਸ ਠੰਡੀ, ਤੇ ਹਵਾਨੇ ਤੇ ਨਾੜਾ ਤੇ ਥਣ ਮੁੱਠੀ ਵਾਲਾ ਜਮਾ, ਕਿਆ ਬਾਤਾਂ। ਥਣ ਇੰਨਾ ਸੋਹਣਾ ਲੱਗਿਆ ਵਾ, ਪੂਰਾ ਖਬਰਦਾਰ ਨਜ਼ਾਰੇਦਾਰ ਥਣ ਲੱਗਿਆ ਵਾ ਜਮਾ, ਗੁੱਲੇ ਵਾਲਾ ਥਣ ਆ ਜਮਾ, ਜਿਹਨੂੰ ਕਹੇ ਜਿਵੇਂ ਟਰੈਕਟਰ ਦੀ ਕਿੱਲੀ ਹੁੰਦੀ ਆ ਜਮਾ,
ਬਾਈ, ਐਂ ਥੱਲੇ ਭਾਵੇਂ ਜਵਾਕ ਤੁਰਿਆ ਫਿਰ।
ਹੱਥ ਪਸਮਾ ਚ ਆ ਗਈ ਹਨਾ।
ਹਾਂ,
ਤੇ ਜਿਹੜੀ ਆਪਾਂ ਅੱਗੇ ਐਂਡ ਤੇ ਬੈਠ ਦੇਖੀ ਜਾਂਦੇ ਜਮਾ ਕੋਨੇ ਤੇ ਖੜੀ ਆ।
ਇਹ ਵੀਰੇ ਦੂਜਾ ਸੂਆ, ਇਹਨੇ ਕੰਨੀਆਂ ਹਜੇ ਬਰਾਬਰ ਨਹੀਂ ਕਰੀਆਂ, ਇਹ ਕੱਲ ਸੂਈ ਹੈ।
ਠੀਕ ਹੈ, ਠੀਕ ਹੈ, ਕੱਲ ਸੂਈ ਆ। ਬੱਚਾ ਕੀ ਇਹਦੇ ਪਿੱਛੇ?
ਬੱਚਾ ਬੱਚਾ ਜੀ।
ਬੱਸਾ।
ਹਾਂ ਬਿਲਕੁਲ ਬਾਈ,
ਤੇ ਧਾਰਾ ਧੂਰਾ ਓਕੇ ਆ? ਠੀਕ ਆ, ਬੱਚਾ ਮੂਹਰੇ ਬੰਨਣਾ, ਪਸਮਾ ਚ ਆ ਗਈ ਹਨਾ।
ਮੈਂ ਕਿਹਾ
ਤੇ ਨਿਆਣਾ ਇਹਦੇ ਮਗਰ ਵੀ ਪਾਉਣ ਦੀ ਲੋੜ ਨਹੀਂ ਥੱਲੇ ਹਨਾ।
ਕਿਸੇ ਚੀਜ਼ ਦੀ ਲੋੜ ਨਹੀਂ ਬਾਈ, ਲੈ
ਸੁਭਾਅ ਦੇਖੋ ਜਮਾ ਬਹੁਤ ਸੋਹਣਾ, ਕਿਆ ਬਾਤਾਂ। ਜਿਵੇਂ 25 ਦੀ ਮੋਟਰ ਚੱਲਦੀ ਹੁੰਦੀ, ਚੋਣ ਦੇਖੋ, ਇਹਨੂੰ ਕਹਿੰਦਾ ਗੂਠੇ ਵਰਗਾ ਚੋਣ। ਇੱਕ ਕਹਿ ਦੇਣੀ ਗੱਲ ਹੁੰਦੀ ਹੈ ਨਾ ਵੀ ਗੂਠੇ ਵਰਗਾ ਬੰਦੇ ਨੇ ਕਹਿ ਦੇਣਾ, ਜਦੋਂ ਧਾਰ ਪੈਂਦੀ ਉਦੋਂ ਪਤਾ ਲੱਗਦਾ। ਸੁਭਾਅ ਦੇਖੋ, ਮੂਹਰਲੇ ਥਣ ਚ ਮਾੜੀ ਹੋਰ ਮਾਰੀ ਵੀਰੇ, ਬਹਿਣੀ ਵਾਲੇ ਥਣ ਚੋਂ। ਸੁਭਾਅ ਦੇਖੋ।
ਖੜ ਜਾ ਬਾਈ ਇੱਕ ਮਿੰਟ।
ਸੋ ਧਾਰਾਂ ਦਾ ਆਪਾਂ ਜਮਾਂ ਤਸੱਲੀ ਕਰਾ ਕੇ ਦੇਵਾਂਗੇ। ਕਈ ਵਾਰ ਵੀਰ 200 150 ਕਿਲੋਮੀਟਰ ਤੋਂ ਆ ਜਾਏ, ਇਹ ਨਹੀਂ ਗੱਲ ਕੋਈ ਵੀ Dhillon Dairy Farm ਤੇ ਵੀਡੀਓ ਦੇਖੀ ਸੀ ਤੇ ਆ ਕੇ ਮੰਨ ਕੇ ਚੱਲੋ ਵੀ ਆਪਾਂ ਨੂੰ ਕੋਈ ਫਰਕ ਰਹਿ ਗਿਆ ਧਾਰਾਂ ਦੇ ਵਿੱਚ। ਸੋ ਦੇਖੋ ਕਿਆ ਬਾਤ ਆ, ਆਹ ਹੁੰਦਾ ਗੂਠੇ ਵਰਗਾ ਚੋਣ ਜਮਾ। ਸੋ ਆਹ ਦੇਖੋ ਜਮਾ ਧਾਰ ਪੈਂਦੀ ਜਮਾ ਬਾਈ, ਨਜ਼ਾਰਾ ਆ ਗਿਆ ਜਮਾ ਚੋਣ ਦਾ।
ਆ ਦੇਖ
ਆਹ ਦੇਖੋ, ਆਹ ਨਦੀਆਂ ਜਿਹੜੇ ਕਹਿੰਦੇ ਵੀ ਨਦੀਆਂ ਵਹਿੰਦੀਆਂ, ਆਹ ਦੇਖੋ ਇਹ ਨਦੀਆਂ ਹੀ ਆ ਜਮਾ। ਤੇ ਕਿੰਨਾ ਬੋਲਾ ਸਟਾਰਟ ਆ ਬਾਈ ਥੱਲੇ ਇਹਦੇ?
ਬਾਈ ਇਹ 22-23 ਕਿਲੋ ਤੋਂ ਸਟਾਰਟ।
ਕਿੰਨਾ ਪਾ ਦੂਗੀ?
ਵੀਰੇ ਐ ਮੰਨ ਲਾ ਵੀ ਆਪਾਂ ਸਾਫ਼ ਤਾਂ ਕਰੀ ਨਹੀਂ, ਸਵੇਰੇ ਵੀ ਇਹਦਾ 10 ਕਿਲੋ ਬੋਲਾ ਕੱਢਿਆ ਤੇ ਕੱਲ ਸ਼ਾਮ ਨੂੰ ਵੀ 10 ਕਿਲੋ।
ਠੀਕ ਹੈ, ਮੰਨ ਕੇ ਚੱਲੇ ਜੱਟ ਸੌਦਾ 30 ਦੇ ਕੋਲ ਜਾਣ ਵਾਲੀ ਹੈਗੀ ਆ,
ਬਾਈ ਆਪਾਂ ਨੂੰ ਮਾਣ ਆ ਵੀ ਇਹ 35 ਤੋਂ 40 ਲੀਟਰ ਦੁੱਧ ਪਾਰ ਚੱਲੂ।
30 ਤੋਂ ਪਾਰ ਚੱਲੂਗੀ। ਤੋਰ ਦੇ ਫਿਰ ਇਹਨੂੰ ਵੀ। ਸੋ ਫਿਰ ਐਂਡ ਤੇ ਜਿਹੜੀ ਦਿਖਾਈ ਆ ਜਮਾ, ਆਹ ਦੇਖੋ ਦੁੱਧ ਇੱਥੋਂ ਤੱਕ ਰੋੜ ਕੇ ਆ ਗਿਆ। 3 ਤੋਂ 4 ਸਕਿੰਟਾਂ ਦੀ ਚਵਾਈ ਆ ਸਾਰੀ, ਲੀਟਰ 1.5 ਲੀਟਰ ਦੁੱਧ ਦਾ ਕੱਢਦਾ, ਜਿਹੜੀਆਂ 34-35 ਕਿਲੋ, ਪਰ ਤੁਸੀਂ 30 ਮੰਨ ਕੇ ਲਿਓ, ਸੇਵਾ ਕਰੋਗੇ ਤਾਂ ਵੱਧ ਪਾਊਗੀ। ਤੇ ਹਵਾਨਾ ਦੇਖੋ ਕਿਆ ਬਾਤਾਂ, ਥੋੜਾ ਪਾਣੀ ਨੂੰ ਖਿੱਚ ਕੇ ਲੈ ਜਾਂਦੀ ਆ ਲੱਗਦਾ ਇਹ।
ਹੌਲੀ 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 ਹੌਲੀ।
ਤੇ ਜੇਰ ਜੂਰ ਓਕੇ ਜਮਾ?
ਬਾਈ ਜਮਾ ਵੀਡੀਓ ਬਣੀ ਹੋਈ ਹੈ ਬਾਈ ਆਪਣੇ ਕੋਲ।
ਠੀਕ ਹੈ। ਸੋ ਆਪਾਂ ਤੁਹਾਨੂੰ ਕਾਫੀ ਬੜਾ ਦਿਖਾਤੀ ਆ, ਸਾਰਾ ਕੁਝ ਓਕੇ ਆ। 98700 20661।
63।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹਾਂ।